ਲਓ ਜੀ। ਆਹ ਦੇਖੋ, ਪਿੰਨੀਆਂ ਮੱਠੀਆਂ ਬਣਾ ਬਣਾ ਬੀਬੀਆਂ ਗੁੱਡੀਆਂ ਘਰੇ ਬਣਾਉਂਦੀਆਂ ਨੇ ਤੇ ਰੇਹੜੀਆਂ ਤੇ ਨਿਊਡਲ, ਬਰਗਰ ਛੋਟੇ ਵੱਡੇ ਜਵਾਕ ਖਾ ਜਾਂਦੇ ਨੇ। ਉਹਨਾਂ ਨੂੰ ਕੋਈ ਜ਼ਰੂਰਤ ਜਾਣ ਦੀ ਨਹੀਂ, ਕਿਉਂ ਘਰੇ ਜਿਹੜੀ ਇਹ ਡਾਈ ਹੈਗੀ, ਇਸ ਡਾਈ ਨੂੰ ਦੇਖੋ, ਸਫਾਈ ਦੇ ਨਾਲ ਇਹ ਬਣਾਉਣਾ ਪੈਂਦਾ। ਆਟਾ, ਤੇਲ, ਮੈਦਾ, ਆਲੂ, ਮਟਰ, ਪਨੀਰ, ਗਾਜਰ, ਮਸਾਲਾ ਜੋ ਵੀ ਰੱਖਣਾ ਹੈ ਡੱਬੀ 'ਚ, ਆਹ ਤੁਹਾਡੇ ਸਾਹਮਣੇ। ਕੋਈ ਪਾਣੀ ਲਾਉਣ ਦੀ ਜ਼ਰੂਰਤ ਨਹੀਂ, ਕੱਲੇ ਪੈਕਿੰਗ ਕਰ ਦਿਓ। ਦੇਖੋ, ਸਮੋਸੇ ਤਿਆਰ ਹੋ ਗਏ। ਇਵੇਂ ਪ੍ਰੈਸ ਕਰਨੀ ਹਲਕੀ ਜਿਹੀ। ਇਹੀ ਰੇਹੜੀਆਂ ਤੇ ਠੰਡਾ ਬਾਸੀ ਪੜ੍ਹੇ ਲਿਖੇ ਜਵਾਕ ਵੀ ਖਾ ਕੇ ਆ ਜਾਂਦੇ ਨੇ, ਅਣਜਾਣ ਵੀ ਖਾ ਕੇ ਆ ਜਾਂਦੇ ਨੇ, ਉਹਨਾਂ ਨਾਲ ਇਨਫੈਕਸ਼ਨ ਹੋ ਜਾਂਦੀ। ਜਿਹੜੀ ਆਪਾਂ ਘਰੇ ਚੀਜ਼ ਬਣਾਵਾਂਗੇ, ਸ਼ੁੱਧ ਸਾਫ਼ ਚੀਜ਼ ਬਣਦੀ ਹੈ। ਇਹਦੇ 'ਚ ਕੋਈ ਮਿਲਾਵਟ ਨਹੀਂ, ਕੋਈ ਪ੍ਰੋਬਲਮ ਨਹੀਂ ਹੁੰਦੀ। ਨਾਸ਼ਤਾ ਸਾਫ਼ ਬਣਦਾ, ਕਿਉਂ ਘਰੇ ਤੇਲ, ਮੈਦਾ, ਆਟਾ ਸਫਾਈ ਦਾ ਹੁੰਦਾ।
ਹਾਂਜੀ, ਹਾਂਜੀ।
ਆਹ ਦੇਖੋ, ਪਿੰਨੀਆਂ ਬਣਾਉਣ ਦਾ ਤਰੀਕਾ ਦੱਸ ਦਈਏ, ਜਿਹੜੇ ਮੋਮੋ ਹੁੰਦੇ ਨੇ, ਮੋਮੋਸ ਕਿਵੇਂ ਬਣਦੇ ਨੇ।
ਹਾਂਜੀ, ਹਾਂਜੀ।
ਆਹ ਦੇਖੋ, 50 ਰੁਪਏ ਦੇ ਚਾਰ ਮੋਮੋਸ ਬਾਜ਼ਾਰ 'ਚ ਮਿਲਦੇ ਨੇ, ਆਪਾਂ ਘਰੇ ਜਿੰਨੇ ਮਰਜ਼ੀ ਬਣਾ ਲਓ। ਇਹ ਡਾਈ ਹੈਗੀ ਮੋਮੋਸ ਬਣਾਉਣ ਦੀ।
ਹਾਂਜੀ, ਹਾਂਜੀ।
ਇਸ ਡਾਈ ਦੇ ਉੱਤੇ ਪੂੜੀ ਰੱਖ ਦਿੰਦੇ ਆ। ਇਹਦੇ ਉੱਤੇ ਦੇਖੋ ਕਿੰਨੇ ਮੋਮੋਸ ਬਣਨਗੇ। ਇਹਦੇ 'ਚ ਬੱਚਿਆਂ ਦੀ ਚੁਆਇਸ ਦਾ ਮਸਾਲਾ ਰੱਖਣਾ ਹੈ।
ਹਾਂਜੀ, ਹਾਂਜੀ।
ਜੋ ਵੀ ਆਪਦੀ ਬੱਚਿਆਂ ਦੀ ਚੁਆਇਸ ਦਾ, ਦੇਖੋ, ਆਹ ਰੱਖਤਾ।
ਹਾਂਜੀ, ਹਾਂਜੀ।
ਆਹ ਡੱਬੀ ਬੰਦ ਕਰਤੀ।
ਹਾਂਜੀ।
ਹਲਕੀ ਜਿਹੀ ਪ੍ਰੈਸ ਕਰਾਂਗੇ, ਪ੍ਰੈਸ ਨਾਲ ਦੇਖੋ ਇਹ ਜੁਆਇੰਟ ਹੋ ਜਾਂਦਾ।
ਹਾਂਜੀ।
ਆਹ ਦੇਖੋ, ਇਹਦੇ ਪਿੰਨੀਆਂ ਬਣ ਗਈਆਂ, ਜਿਹੜੀਆਂ ਭੈਣਾਂ ਪਿੰਨੀਆਂ ਬਣਾਉਂਦੀਆਂ ਸੀ ਹੱਥ ਨਾਲ।
ਹਾਂਜੀ, ਹਾਂਜੀ।
ਆਹ ਦੇਖੋ, ਕਟਿੰਗ ਕਰ ਦਿੰਦੇ ਆ ਮੋਮੋਸ ਦੀ।
ਹਾਂਜੀ, ਹਾਂਜੀ।
ਇਹ ਮੋਮੋਸ ਬਣਾ ਕੇ ਚੰਗੇ ਸਫਾਈ ਨਾਲੇ ਆਪ ਖਾਓ, ਭੈਣ ਭਰਾ ਬਾਹਰ ਅੰਦਰੋਂ ਆਉਂਦੇ ਨੇ, ਉਹਨਾਂ ਨੂੰ ਸ਼ੇਪ ਦਿਓ। ਕਿਸੇ ਹੋਟਲ ਦੀ ਬਰਫੀ ਤੋਂ ਘੱਟ ਨਹੀਂ ਮਿਠਾਈ ਬਣੀ ਹੋਈ ਹੈ। ਆਹ ਟਰੇ ਦੇ ਅੰਦਰ ਦੇਖ ਲਓ ਕਿੰਨੀ ਸਫਾਈ ਦੀ ਚੀਜ਼ ਬਣੀ ਹੋਈ ਹੈ। ਇੰਨਾ ਕੁ ਹੈ ਸਾਡਾ ਪ੍ਰੋਗਰਾਮ, ਲੈ ਕੇ ਜਾਓਗੇ, ਧੰਨਵਾਦ ਤੁਹਾਡਾ।
ਇਹ ਕੀ ਰੇਟ ਆ ਇਹਦਾ?
ਇਹ 50 ਰੁਪਏ ਦਾ ਸਾਰਾ ਸੈੱਟ ਹੈ ਜੀ।
50 ਰੁਪਏ ਦਾ ਇੱਕ ਸੈੱਟ।
ਇਹ 50 ਰੁਪਏ, ਆਪਾਂ ਚਲਦੇ ਚਲਦੇ ਗੋਲਗੱਪੇ, ਕੁਲਫੀਆਂ ਖਾ ਜਾਂਦੇ ਆ।
ਠੀਕ।
ਲੈ ਕੇ ਜਾਓਗੇ ਬੱਚਿਆਂ ਨੂੰ, ਸਫਾਈ ਦੀ ਚੀਜ਼ ਘਰੇ ਬਣ ਗਈ।
ਠੀਕ ਹੈ ਜੀ, ਧੰਨਵਾਦ।